ਜਥੇਦਾਰਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦੇ ਲਈ ਜੋ ਕਾਫੀ ਜਦੋਂ ਤੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੁਬਾਰਾ ਜਦੋਂ ਤੋਂ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇੱਥੇ ਜਿਹੜੇ ਕੰਮ ਨੇ ਉਹ ਚਾਲੂ ਜਿਹੜੇ ਕੀਤੇ ਜਾ ਰਹੇ ਨੇ, ਲੋਕਾਂ ਦੀਆਂ ਜਿਹੜੀਆਂ ਨੇ ਸਲਾਹਾਂ ਵੀ ਲਈਆਂ ਜਾ ਰਹੀਆਂ ਨੇ, ਸੰਸਥਾਵਾਂ ਦੀਆਂ ਸਲਾਹਾਂ ਲਈਆਂ ਜਾ ਰਹੀਆਂ ਨੇ, ਤੇ ਹੁਣ ਉਹਨਾਂ ਨੇ 34 ਮੈਂਬਰੀ ਕਮੇਟੀ ਦਾ ਗਠਨ ਜਿਹੜਾ ਹੈ ਉਹ ਕੀਤਾ ਹੈਗਾ।
ਇਹੀ ਗੱਲ ਆ ਵੀ ਪ੍ਰੈਸ਼ਰ ਕਿੰਨਾ ਝੱਲ ਸਕਦਾ, ਉਹਦੇ ਚੋਂ ਸਰਕਾਰੀ ਪ੍ਰੈਸ਼ਰ ਪੈਣਾ ਸੈਂਟਰ ਵਾਲੀ ਸਰਕਾਰ ਤੋਂ ਤੇ ਉਹਨਾਂ ਦਾ ਜਿਹੜਾ ਸਹਿਯੋਗੀ ਵਿੰਗ ਆ RSS ਤੋਂ।
ਜੀ।
ਹੁਣ ਇਹ ਤੋਂ 'ਚ ਇੱਕ ਗੱਲ ਹੋਰ ਨਿਪਟਦੀ ਹੈਗੀ ਆ ਵੀ ਬਾਬਾ ਹਰਨਾਮ ਸਿੰਘ ਉਹਨਾਂ ਨੇ ਜਿਹੜਾ ਮੋਰਚਾ ਲਾਇਆ ਸੀ ਉਹ ਸਿੰਘ ਸਾਹਿਬ ਦੀ ਬਹਾਲੀ ਲਈ ਲਾਇਆ ਸੀ, ਉਹ ਹੁਣ ਗੱਲ ਆ ਕਿਤੇ ਜਿਹੜੀ ਕਿਨਾਰੇ ਕਰ ਦਿੱਤੀ ਗਈ ਆ।
ਹੂੰ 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 ਮਤਲਬ ਉਹ ਫਿਰ ਇੰਨੇ 'ਚ ਹੀ ਫਿਰ ਜਾਂ ਤੇ ਸੈਟੀਸਫਾਈ ਹੋ ਗਏ, ਇਹੀ ਹੋ ਸਕਦਾ।
ਹਾਂ, ਹੁਣ ਪਤਾ ਨਹੀਂ ਵੀ ਉਹਨਾਂ ਨਾਲ ਕੀ ਡੀਲਿੰਗ ਹੋਈ ਆ। ਸੋ ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਸੀਗਾ ਵੀ ਕਮੇਟੀ 34 ਮੈਂਬਰੀ ਤੁਸੀਂ ਬਣਾ ਦਿੰਦੇ, ਪਰ ਉਹਨਾਂ ਸਿੰਘ ਸਾਹਿਬ ਦੀ ਬਹਾਲੀ ਤਾਂ ਹੁੰਦੀ ਜਿਹੜੇ ਸਿੰਘ ਸਾਹਿਬ ਤੁਸੀਂ ਕੱਢੇ।
ਹੂੰ ਹੂੰ ਬਹਾਲੀ ਦਾ।
ਕਮੇਟੀ ਦਾ ਅਸੀਂ ਸਵਾਗਤ ਕਰਦੇ ਹਾਂ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਥਾਂ ਦਿੱਤੀ ਗਈ ਹੈਗੀ ਆ। ਅੱਗੇ ਜਾ ਕੇ ਦੇਖਦੇ ਹਾਂ ਵੀ ਉਹਦੇ ਸਿੱਟੇ ਕੀ ਨਿਕਲਦੇ ਆ, ਆਇਆ ਉਹ ਸੁਖਬੀਰ ਸਿੰਘ ਬਾਦਲ ਦਾ ਬੁਲਾਰਾ ਬਣ ਕੇ ਚੱਲੂਗੀ ਜਾਂ ਪੰਥ ਦਾ ਬੁਲਾਰਾ ਬਣ ਕੇ ਚੱਲੂਗੀ। ਚਾਹੇ ਜਵਾਬ ਸੈਟੀਸਫੈਕਟਰੀ ਵੀ ਦੇ ਦਿੱਤੇ ਗਏ ਹੋਣ, ਇਹ ਨੈਤਿਕ ਤੌਰ ਤੇ ਨਹੀਂ ਬਣਦਾ ਵੀ ਗਿਆਨੀ ਗੁਰਮੁਖ ਸਿੰਘ ਨੂੰ ਕਿਸੇ ਵੀ ਤਖਤ ਦਾ ਜਾਂ ਗੁਰਦੁਆਰੇ ਦਾ ਗ੍ਰੰਥੀ ਵੀ ਲਾਇਆ ਜਾਵੇ।
ਹੂੰ ਜੀ।
ਜਿੰਨਾ ਵੱਡਾ ਗੁਨਾਹ ਉਹਨਾਂ ਨੇ ਕੀਤਾ ਹੈਗਾ, ਚਾਹੇ ਉਹ ਸਰਕਾਰੀ ਪ੍ਰੈਸ਼ਰ ਅਧੀਨ ਕਰਿਆ ਜਾਂ ਕਿਸੇ ਅਧੀਨ ਕਰਿਆ, ਹਨਾ, ਉਹਨਾਂ ਨੇ ਐਡਾ ਵੱਡਾ ਗੁਨਾਹ ਕਰਿਆ, ਉਹਨਾਂ ਨੂੰ ਤਾਂ ਆਪ ਹੀ ਪਸ਼ਚਾਤਾਪ ਕਰਨਾ ਚਾਹੀਦਾ ਸੀ ਵੀ ਮੈਂ ਇਸ ਯੋਗ ਨਹੀਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਿਸਿਸ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ ਪੰਥਕ ਖਬਰਾਂ ਤੋਂ। ਜਥੇਦਾਰਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦੇ ਲਈ ਜੋ ਕਾਫੀ ਜਦੋਂ ਤੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੁਬਾਰਾ ਜਦੋਂ ਤੋਂ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇੱਥੇ ਜਿਹੜੇ ਕੰਮ ਨੇ ਉਹ ਚਾਲੂ ਜਿਹੜੇ ਕੀਤੇ ਜਾ ਰਹੇ ਨੇ, ਲੋਕਾਂ ਦੀਆਂ ਜਿਹੜੀਆਂ ਨੇ ਸਲਾਹਾਂ ਵੀ ਲਈਆਂ ਜਾ ਰਹੀਆਂ ਨੇ, ਸੰਸਥਾਵਾਂ ਦੀਆਂ ਸਲਾਹਾਂ ਲਈਆਂ ਜਾ ਰਹੀਆਂ ਨੇ, ਤੇ ਹੁਣ ਉਹਨਾਂ ਨੇ 34 ਮੈਂਬਰੀ ਕਮੇਟੀ ਦਾ ਗਠਨ ਜਿਹੜਾ ਹੈ ਉਹ ਕੀਤਾ ਹੈਗਾ, ਜਿਸ ਦੇ ਵਿੱਚ ਕਾਫੀ ਮਿਕਸ ਆਪਾਂ ਕਹਿ ਲਈਏ ਕਿ ਲੋਕ ਜਿਹੜੇ ਹੈਗੇ ਨੇ। ਕੀ ਕਹੋਗੇ ਇਸ ਦੇ ਬਾਰੇ?
ਹਾਂਜੀ, ਸੋ ਕੱਲ੍ਹ ਹੀ ਖਬਰ ਆ ਜਿਹੜੀ ਉਹ ਆਈ ਹੈਗੀ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਨੇ 34 ਮੈਂਬਰੀ ਕਮੇਟੀ ਹੈ ਇੱਕ ਜਿਹੜੀ ਉਹ ਤਖਤ ਸਾਹਿਬਾਨਾਂ ਦੇ ਜਥੇਦਾਰ ਦੀ ਸੇਵਾ ਨਿਯੁਕਤੀ ਤੇ ਉਹਨਾਂ ਦੀ ਸੇਵਾ ਦੀ ਨਿਯੁਕਤੀ ਔਰ ਸੇਵਾ ਮੁਕਤੀ ਉਹਦੇ ਬਾਰੇ ਜਿਹੜੀ ਕਮੇਟੀ ਇੱਕ ਗਠਨ ਕੀਤੀ ਹੈ, ਜਿਹਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਉਹਨੇ, ਬਾਬਾ ਬਲਬੀਰ ਸਿੰਘ ਜਿਹੜੇ ਨਿਹੰਗ ਸਿੰਘ ਨੇ, ਤੇ ਉਹ ਤੋਂ ਬਾਅਦ ਰਾਮਪੁਰ ਖੇੜੇ ਵਾਲੇ ਸੰਤਾਂ ਨੂੰ ਪਾਇਆ, ਹੋਰ ਕੁਝ ਸੰਤ ਸ਼ਖਸੀਅਤਾਂ ਨੂੰ ਪਾਇਆ, ਤੇ ਇੱਥੋਂ ਆਪਣੇ ਸੋਹੋ ਰੋਡ ਵਾਲੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਪਾਇਆ ਗਿਆ। ਤੇ ਇਹਦੇ ਨਾਲ ਗਿਆਨੀ ਬਲਜੀਤ ਸਿੰਘ ਜੀ ਜਿਹੜੇ ਗੁਰਮਤਿ ਮਿਸ਼ਨਰੀ ਕਾਲਜ ਚੌਂਤਾ ਤੋਂ ਨੇ, ਤੇ ਡਾਕਟਰ ਅਮਰਜੀਤ ਸਿੰਘ ਜਿਹੜੇ ਅੰਮ੍ਰਿਤਸਰ ਯੂਨੀਵਰਸਿਟੀ ਤੋਂ ਨੇ, ਪ੍ਰੋਫੈਸਰ ਬਲਕਾਰ ਸਿੰਘ, ਡਾਕਟਰ ਕੇਹਰ ਸਿੰਘ।
ਜੀ। ਹੂੰ
ਸੋ ਇਸ ਤਰ੍ਹਾਂ ਬਹੁਤ ਸਾਰੀਆਂ ਜਥੇਬੰਦੀਆਂ ਦਾ, ਇੰਦਰਜੀਤ ਸਿੰਘ ਗੋਗੋਆਣੀ, ਸੋ ਹਾਂਜੀ ਹਾਂ, ਭਾਈ ਪਿੰਦਰਪਾਲ ਸਿੰਘ ਵੀ ਜਿਹੜੇ ਕਥਾਵਾਚਕ ਆ ਉਹ ਵੀ ਪਾਏ ਗਏ ਨੇ।
ਹੂੰ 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 ਭਾਈ ਪਿੰਦਰਪਾਲ ਸਿੰਘ ਦਾ ਵੀ ਨਾਮ ਵਿੱਚ ਹੈਗਾ ਜੀ। ਜੀ। ਹੂੰ
ਸੋ ਇੱਕ ਸਾਂਝੀ ਕਮੇਟੀ ਆ ਜਿਹੜੀ ਬਣਾਈ ਗਈ ਆ। ਸੋ ਸਿੱਖ ਪੰਥ ਨੂੰ ਚਲੋ ਜਿਸ ਤਰ੍ਹਾਂ ਦੇ ਹਾਲਾਤ ਵਿੱਚ, ਸਿਆਸੀ ਔਰ ਸਮਾਜਿਕ ਹਾਲਾਤ ਵਿੱਚ ਆਪਾਂ ਰਹਿ ਰਹੇ ਹੈਗੇ ਆ, ਉਹਦੇ ਵਿੱਚੋਂ ਜਿੰਨਾ ਕੁ ਕੁਝ ਸੁਹਿਰਦ ਹੋ ਸਕਦਾ ਉਹਦੇ ਲਈ ਆਪਾਂ ਨੂੰ ਸੋਚਣਾ ਔਰ ਯਤਨ ਕਰਨੇ ਚਾਹੀਦੇ ਆ।
ਹੂੰ ਹੂੰ
ਸੋ ਹਾਲ ਦੀ ਘੜੀ ਆਪਾਂ ਹਰਜਿੰਦਰ ਸਿੰਘ ਧਾਮੀ ਦੇ ਇਹਨਾਂ ਯਤਨਾਂ ਦਾ ਜਾਂ ਸ਼੍ਰੋਮਣੀ ਕਮੇਟੀ ਦੇ ਇਹਨਾਂ ਯਤਨਾਂ ਦਾ ਸਵਾਗਤ ਕਰੀਏ, ਪੋਜ਼ਿਟਿਵਲੀ ਲਈਏ।
ਹੂੰ
ਅੱਗੇ ਜਾ ਕੇ ਦੇਖਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦੀ ਕਮੇਟੀ ਬਣੀ ਆ, ਮਿਕਸ ਕਮੇਟੀ ਹੈਗੀ ਆ, ਵੀ ਸਾਨੂੰ ਲੱਗਦਾ ਨਹੀਂ ਵੀ ਵਨ ਸਾਈਡਡ ਕੋਈ ਫੈਸਲਾ ਆਪਣਾ ਥੋਪ ਸਕੇਗਾ, ਹਨਾ, ਉਹਦੇ ਵਿੱਚ ਇਹ ਸੰਭਾਵਨਾ ਹੈਗੀ ਆ।
ਹੂੰ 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 ਜੀ। ਹੂੰ
ਪਰ ਇਹ ਕਮੇਟੀ ਮੁੜ ਕੇ ਸਰਕਾਰੀ ਦਖਲ ਕਿੰਨਾ ਹੋ ਜਾਂਦਾ, ਸੈਂਟਰ ਸਰਕਾਰ ਦਾ, ਸੰਘ ਪਰਿਵਾਰ ਦਾ ਜਾਂ ਹਿੰਦੂ ਜਥੇਬੰਦੀਆਂ ਦਾ ਦਖਲ ਕਿੰਨਾ।
ਪ੍ਰੈਸ਼ਰ ਕਿੰਨਾ ਕੁ ਆਪਾਂ ਕਹਿ ਲਈਏ ਵੀ ਝੱਲ ਸਕਦੇ ਹੈਗੇ ਆ।
ਹਾਂ ਬਿਲਕੁਲ ਬਿਲਕੁਲ, ਇਹ ਆ।
ਜਿੱਦਾਂ ਹੁਣ ਜੇ ਜਿਹੜੀ 7 ਮੈਂਬਰੀ ਕਮੇਟੀ ਵੀ ਬਣਾਈ ਸੀਗੀ ਜਦੋਂ, ਤੁਹਾਨੂੰ ਯਾਦ ਹੋਵੇਗਾ 2 ਦਸੰਬਰ ਨੂੰ, ਤੇ ਉਹਨਾਂ ਚੋਂ 2 ਮੈਂਬਰ ਤੇ ਹੱਥੋਂ ਹੱਥ ਹੀ ਬਾਹਰ ਹੋ ਗਏ, ਚਾਹੇ ਉਹ ਇਹੀ ਪ੍ਰਧਾਨ ਸਾਹਿਬ ਹੋਣ, ਕੋਈ ਨਾ ਕੋਈ ਤਾਂ ਪ੍ਰੈਸ਼ਰ ਜਿੱਦਾਂ ਪੈ ਗਿਆ ਜਾਂ ਚੱਲ ਗਿਆ।
ਹਾਂਜੀ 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 ਹਾਂ ਬਿਲਕੁਲ ਬਿਲਕੁਲ। ਹਾਂ, ਇਹ ਹੈ ਕਿ ਵੀ ਮਿਕਸ ਅਪ ਦੇ ਹਿਸਾਬ ਨਾਲ ਕਮੇਟੀ ਬੈਲੈਂਸਡ ਆ, ਆਪਾਂ ਇਹ ਕਹਿ ਸਕਦੇ ਵੀ ਕਮੇਟੀ ਬੈਲੈਂਸਡ ਹੈਗੀ ਆ।
ਜੀ ਜੀ ਜੀ।
ਸੋ ਕਿਸੇ ਇੱਕ ਧਿਰ ਦੀ ਨਹੀਂ ਹੈਗੀ, ਸਾਰੀਆਂ ਧਿਰਾਂ ਨੇ।
ਹੂੰ ਹੂੰ ਹੂੰ
ਇਹੀ ਗੱਲ ਆ ਵੀ ਪ੍ਰੈਸ਼ਰ ਕਿੰਨਾ ਝੱਲ ਸਕਦੇ ਆ, ਉਹਦੇ ਚੋਂ ਸਰਕਾਰੀ ਪ੍ਰੈਸ਼ਰ ਪੈਣਾ ਸੈਂਟਰ ਵਾਲੀ ਸਰਕਾਰ ਤੋਂ ਤੇ ਉਹਨਾਂ ਦਾ ਜਿਹੜਾ ਸਹਿਯੋਗੀ ਵਿੰਗ ਆ RSS ਤੋਂ।
ਜੀ।
ਹੁਣ ਇਹ ਤੋਂ 'ਚ ਇੱਕ ਗੱਲ ਹੋਰ ਨਿਪਟਦੀ ਹੈਗੀ ਆ ਵੀ ਬਾਬਾ ਹਰਨਾਮ ਸਿੰਘ ਉਹਨਾਂ ਨੇ ਜਿਹੜਾ ਮੋਰਚਾ ਲਾਇਆ ਸੀ ਉਹ ਸਿੰਘ ਸਾਹਿਬ ਦੀ ਬਹਾਲੀ ਲਈ ਲਾਇਆ ਸੀ, ਉਹ ਹੁਣ ਗੱਲ ਆ ਕਿਤੇ ਜਿਹੜੀ ਕਿਨਾਰੇ ਕਰ ਦਿੱਤੀ ਗਈ ਆ।
ਹੂੰ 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 ਮਤਲਬ ਉਹ ਫਿਰ ਇੰਨੇ 'ਚ ਹੀ ਫਿਰ ਜਾਂ ਤੇ ਸੈਟੀਸਫਾਈ ਹੋ ਗਏ, ਇਹੀ ਹੋ ਸਕਦਾ।
ਹਾਂ ਹਾਂ, ਹੁਣ ਪਤਾ ਨਹੀਂ ਵੀ ਉਹਨਾਂ ਨਾਲ ਕੀ ਡੀਲਿੰਗ ਹੋਈ ਆ। ਸੋ ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਸੀਗਾ ਵੀ ਕਮੇਟੀ 34 ਮੈਂਬਰੀ ਤੁਸੀਂ ਬਣਾ ਦਿੰਦੇ, ਪਰ ਉਹਨਾਂ ਸਿੰਘ ਸਾਹਿਬ ਦੀ ਬਹਾਲੀ ਤਾਂ ਹੁੰਦੀ ਜਿਹੜੇ ਸਿੰਘ ਸਾਹਿਬ ਤੁਸੀਂ ਕੱਢੇ ਗਏ ਆ ਤਿੰਨ।
ਹੂੰ ਹੂੰ ਬਹਾਲੀ ਦਾ। ਪਰ ਇਹ ਵੀ ਦੇਖੋ ਨਾ, ਇਹ ਤਾਂ ਇਹ ਹੋ ਗਿਆ ਕਿ ਦੁਬਾਰਾ ਉਹੀ ਪਹਿਲਾਂ ਜਥੇਦਾਰ ਰਣਜੀਤ ਸਿੰਘ ਦੇ ਟਾਈਮ ਤੇ ਜਦੋਂ ਕਿਤੇ 25 ਸਾਲ ਪਹਿਲਾਂ ਇਸ ਤਰੀਕੇ ਦਾ ਹੋਇਆ ਸੀ, ਉਹੀ ਗਲਤੀਆਂ ਦੁਬਾਰਾ ਕਰ ਲਈਆਂ ਤੇ ਹੁਣ ਕਹਿੰਦੇ ਕਿ ਅਸੀਂ ਕਮੇਟੀ ਬਣਾ ਲੈਂਦੇ ਹਾਂ।
ਕਰੀਆਂ ਜਾ ਰਹੀਆਂ।
ਮਤਲਬ ਇੱਕ ਕੰਮ ਗਲਤ ਹੋ ਗਿਆ, ਹੁਣ ਜਥੇਦਾਰ ਰਘਬੀਰ ਸਿੰਘ ਦਾ, ਜਥੇਦਾਰ ਹਰਪ੍ਰੀਤ ਸਿੰਘ ਨੂੰ ਜਾਂ ਜਥੇਦਾਰ ਸੁਲਤਾਨ ਸਿੰਘ ਨੂੰ, ਉਹਨਾਂ ਨੂੰ ਦੁਬਾਰਾ ਮੇਰੇ ਖਿਆਲ ਨਾਲ ਕੁਛ ਨਾ ਕੁਛ ਤੇ ਲਿਆਉਣਾ ਚਾਹੀਦਾ ਸੀ, ਇੱਧਰਲੇ ਬੰਨੇ ਨੂੰ ਗੱਲ ਤੁਰਨੀ ਚਾਹੀਦੀ।
ਹਾਂਜੀ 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 ਹਾਂਜੀ, ਇਹ ਚੱਲਣੀ ਚਾਹੀਦੀ
ਫਿਰ ਤੁਸੀਂ ਉਹਨਾਂ ਦੀ ਸੇਵਾ ਮੁਕਤੀ ਭਾਵੇਂ ਇਹੀ ਕਮੇਟੀ ਦੇ ਥਰੂ ਹੀ ਕਰ ਦਿੰਦੇ।
ਕਮੇਟੀ। ਹਾਂ, ਵੀ ਜਦ ਤੱਕ ਕਮੇਟੀ ਕੋਈ ਸੇਵਾ ਵੀ ਨਿਯਮ ਨਹੀਂ ਲਿਆਉਂਦੀ ਉਦੋਂ ਤੱਕ ਉਹ ਤਿੰਨੋਂ ਸਿੰਘ ਸਾਹਿਬਾਨ ਰਹਿਣਗੇ, ਉਹ ਤੋਂ ਬਾਅਦ ਜਿਹੜਾ ਹੋਊਗਾ ਵੀ ਅਸੀਂ ਜਿਹੜੀ ਹੈਗੇ ਉਹ ਕਰਾਂਗੇ।
ਹੂੰ ਹੂੰ ਹੂੰ
ਸੋ ਉਹਨਾਂ ਨੇ ਬਾਬਾ ਹਰਨਾਮ ਸਿੰਘ ਨੂੰ ਵੀ ਧੋਖਾ ਦਿੱਤਾ ਇਸ ਮਾਮਲੇ ਵਿੱਚ।
ਹੂੰ ਹੂੰ
ਹੁਣ ਸੋ ਬਾਬਾ ਜੀ ਨਾਲ ਉਹਨਾਂ ਦੀਆਂ ਕੀ ਮੀਟਿੰਗਾਂ ਹੋਈਆਂ ਉਹ ਬਾਬਾ ਜੀ ਨੂੰ ਪਤਾ, ਪਰ ਇਸ ਗੱਲੋਂ ਉਹਨਾਂ ਨੂੰ ਚਾਹੀਦਾ ਸੀਗਾ ਵੀ ਇਕੱਲੇ ਉਹ ਬਾਬਾ ਹਰਨਾਮ ਸਿੰਘ ਦੀ ਮੰਗ ਨਹੀਂ ਸੀ, ਉਹਦੇ ਪਿੱਛੇ ਕਿੰਨੀਆਂ ਸਾਰੀਆਂ ਜਥੇਬੰਦੀਆਂ ਖੜੀਆਂ ਸੀ ਨਾ, ਘੱਟੋ ਘੱਟ ਅੱਧਾ ਪੰਥ ਆ ਜਿਹੜਾ ਸਿਧਾਂਤਕ ਤੌਰ ਤੇ ਉਹਨਾਂ ਦੇ ਨਾਲ ਆ ਜਿਹੜਾ ਖੜਾ ਸੀਗਾ।
ਪੰਥ ਦੀ ਮੰਗ ਸੀ। ਜੀ ਜੀ। ਹੂੰ
ਸੋ ਹਾਲ ਦੀ ਘੜੀ ਇਹ ਗੱਲ ਖਤਮ ਹੋ ਗਈ ਹੋਈ ਆ। ਕਮੇਟੀ ਦਾ ਅਸੀਂ ਸਵਾਗਤ ਕਰਦੇ ਹਾਂ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਥਾਂ ਦਿੱਤੀ ਗਈ ਹੈਗੀ ਆ। ਅੱਗੇ ਜਾ ਕੇ ਦੇਖਦੇ ਹਾਂ ਵੀ ਉਹਦੇ ਸਿੱਟੇ ਕੀ ਨਿਕਲਦੇ ਆ, ਆਇਆ ਉਹ ਸੁਖਬੀਰ ਸਿੰਘ ਬਾਦਲ ਦਾ ਬੁਲਾਰਾ ਬਣ ਕੇ ਚੱਲੂਗੀ ਜਾਂ ਪੰਥ ਦਾ ਬੁਲਾਰਾ ਬਣ ਕੇ ਚੱਲੂਗੀ।
ਜੀ ਬਿਲਕੁਲ ਜੀ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਕੋਈ ਵੀ ਗੱਲ ਜਿਹੜੀ ਹੈ ਲੁਕੀ ਛੁਪੀ ਨਹੀਂ ਰਹਿੰਦੀ ਹੈਗੀ, ਗੱਲਾਂ ਜਿਹੜੀਆਂ ਬਾਹਰ ਆ ਜਾਂਦੀਆਂ ਨੇ। ਤੇ ਬਾਕੀ ਦੇਖਦੇ ਹਾਂ, ਸਵਾਗਤ ਕਰਦੇ ਹਾਂ ਕੀ ਕੁਝ ਅੱਗੇ ਹੁੰਦਾ ਹੈ, ਸਾਰਾ ਕੁਝ ਪੰਥ ਦੇ ਸਾਹਮਣੇ ਆ ਹੀ ਜਾਣਾ ਹੈਗਾ ਹੈ।
ਸਰਦਾਰ ਅਵਤਾਰ ਸਿੰਘ ਜੀ, ਹਰਿਆਣੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਮਨਾਇਆ ਗਿਆ ਜਾਂ ਜੋ ਪੋਸਟਰ ਜਾਰੀ ਕੀਤਾ ਗਿਆ, ਉਸ ਤੇ ਉਹਨਾਂ ਨੇ ਵੀਰ ਬੰਦਾ ਬੈਰਾਗੀ ਨਾਮ ਹੀ ਲਿਖਿਆ ਹੈਗਾ, ਜਿਹਦਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਵਿਰੋਧ ਹੋਇਆ ਹੈ, ਜਥੇਦਾਰ ਦੇ ਵੱਲੋਂ ਵੀ ਜਿਹੜਾ ਹੈ ਇਸ ਦਾ ਵਿਰੋਧ ਹੋਇਆ ਹੈ। ਪਰ ਇੱਥੇ ਇੱਕ ਵੱਡਾ ਸਵਾਲ ਇਹ ਹੈ ਕਿ ਹਰਿਆਣੇ ਦੀ ਵੱਖਰੀ ਕਮੇਟੀ, ਉਹਨਾਂ ਨੂੰ ਐਮਰਜੈਂਸੀ ਮਨਾਉਣੀ ਤੇ ਉਹਨਾਂ ਨੂੰ ਚੇਤੇ ਰਹਿ ਗਈ, ਤੇ ਇੱਥੇ ਜਿਹੜਾ ਇਹ ਕੰਮ ਹੋ ਰਿਹਾ ਹੈ ਉਹਦੇ ਤੇ ਉਹਨਾਂ ਦੀ ਚੁੱਪੀ, ਕੀ ਫਿਰ ਸਰਕਾਰੀ ਦਖਲਅੰਦਾਜ਼ੀ ਹੋ ਰਹੀ ਹੈ?
ਹਾਂ, ਬਿਲਕੁਲ ਬਿਲਕੁਲ। ਸੋ ਆਪਾਂ ਕਹਿ ਸਕਦੇ ਹਾਂ ਵੀ ਉਹ ਹਰਿਆਣੇ ਦੀ ਗੁਰਦੁਆਰਾ ਕਮੇਟੀ ਹੈ ਜਿਹੜੀ ਉਹ, ਕਿਉਂਕਿ ਭਾਜਪਾ ਸਰਕਾਰ ਉੱਥੇ ਹੈਗੀ ਆ ਤੇ ਉਹਨਾਂ ਦੀ ਆਪਾਂ ਦੇਖ ਰਹੇ ਹਾਂ ਵੀ ਨਰਿੰਦਰ ਮੋਦੀ ਨਾਲ ਵੀ ਉਹਨਾਂ ਦੀਆਂ ਦੋਸਤੀਆਂ ਨੇ, ਸੋ ਉਸ ਪ੍ਰੈਸ਼ਰ 'ਚੋਂ।
ਹੂੰ
ਸੋ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਸ਼ਹੀਦੀ ਦਿਨ ਸੀਗਾ ਪਿਛਲੇ ਦਿਨ ਹੀ 25 ਤਰੀਕ ਨੂੰ। ਸੋ ਉਹਨਾਂ ਦੇ ਸਬੰਧ ਵਿੱਚ ਜਿਹੜੇ ਸਰਕਾਰੀ ਇਸ਼ਤਿਹਾਰ ਜਾਰੀ ਕਰੇ ਗਏ, ਪੰਜਾਬ ਸਰਕਾਰ ਨੇ ਵੀ ਇਸ਼ਤਿਹਾਰ ਜਾਰੀ ਕਰਿਆ, ਉਹਦੇ ਵਿੱਚ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਲਿਖਿਆ ਗਿਆ।
ਹੂੰ ਜੀ।
ਪਰ ਹਰਿਆਣੇ ਦੀ ਸਰਕਾਰ ਨੇ ਜਿਹੜਾ ਇਸ਼ਤਿਹਾਰ ਜਾਰੀ ਕਰਿਆ ਉਹਦੇ ਵਿੱਚ ਵੀਰ ਬੰਦਾ ਬੈਰਾਗੀ, ਵੀ ਉਹਨੂੰ ਸਿੱਖ ਦੇ ਤੌਰ ਤੇ ਨਹੀਂ ਪੇਸ਼ ਕਰਿਆ, ਉਹਨੂੰ ਇੱਕ ਹਿੰਦੂ ਦੇ ਤੌਰ ਤੇ ਪੇਸ਼ ਕਰਿਆ, ਹਨਾ, ਵੀ ਉਹ ਕੋਈ ਗੁਰੂ ਦਾ ਸਿੱਖ ਨਹੀਂ ਸੀ, ਸੋ ਵੀ ਉਹ ਇੱਕ ਹਿੰਦੂ ਸ਼ਹੀਦ ਦੇ ਤੌਰ ਤੇ ਉਹਨੂੰ ਪੇਸ਼ ਕਰ ਰਿਹਾ।
ਹੂੰ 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 ਜੀ ਜੀ।
ਸੋ ਇਹ ਸਮੁੱਚੀ ਜਿਹੜੀ ਇਹ ਰਾਜ ਕਰ ਰਹੀ ਨਫ਼ਰਤ ਵਾਲੀ ਧਿਰ ਆ, ਸੋ ਉਹਦਾ ਇਹ ਸੰਕਟ ਨਜ਼ਰ ਆਉਂਦਾ, ਕਿਉਂਕਿ ਉਹਨਾਂ ਕੋਲ ਆਪਣਾ ਕੋਈ ਸ਼ਹੀਦ ਜਾਂ ਯੋਧਾ ਨਹੀਂ ਹੈ, ਹਨਾ।
ਹੂੰ ਹੈ ਹੀ ਨਹੀਂ ਹੈ, ਸਹੀ ਗੱਲ ਹੈ। ਹੂੰ ਜੀ ਜੀ।
ਸੋ ਕਿਹਦੇ ਤੇ ਮਾਣ ਕਰਨ? ਸੋ ਜਦੋਂ ਮਾਣ ਕਰਨ ਲਈ ਕੁਝ ਨਹੀਂ ਹੈਗਾ ਤਾਂ ਫਿਰ ਇਹ ਆ ਵੀ ਸਿੱਖ ਸ਼ਹੀਦਾਂ ਦੇ ਨਾਂ ਬਦਲ ਲਿਓ, ਵੀ ਉਹ ਆਪਣੇ ਆਪ ਨੂੰ ਸੰਤੁਸ਼ਟੀ ਦੇਣ ਲਈ ਉਹ ਸਿੱਖ ਸ਼ਹੀਦਾਂ ਦੇ ਨਾਂ ਬਦਲ ਕੇ ਆ ਜਿਹੜੇ ਬੰਦਾ ਵੀਰ ਬੈਰਾਗੀ ਰੱਖਿਆ।
ਹੂੰ ਜੀ।
ਸੋ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ। ਉਹਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੇ ਇਤਰਾਜ਼ ਉਠਾਇਆ। ਬਾਅਦ ਚੋਂ ਸੋਸ਼ਲ ਮੀਡੀਆ ਤੋਂ ਕਹਿੰਦੇ ਉਹ ਵਾਪਸ ਲੈ ਲਿਆ ਗਿਆ, ਸਾਡੇ ਕੋਲ ਇਹ ਰਿਪੋਰਟ ਆਈ ਹੈਗੀ ਆ।
ਹੂੰ ਹੂੰ ਜੀ।
ਪਰ ਜਿਹੜਾ ਹੈਗਾ ਹਰਿਆਣਾ ਗੁਰਦੁਆਰਾ ਕਮੇਟੀ ਨੇ ਇਹਦੇ ਤੇ ਕੋਈ ਵੀ ਇਤਰਾਜ਼ ਨਹੀਂ ਉਠਾਇਆ। It ਮੀਨਸ
ਹੂੰ ਉਹਨਾਂ ਨੇ ਇੱਕ ਹੋਰ ਇਤਰਾਜ਼ ਉਠਾਇਆ, ਕਹਿੰਦੇ ਕਿ ਦਿੱਲੀ ਕਮੇਟੀ ਦਾ ਕੋਈ ਮੈਂਬਰ ਨਹੀਂ ਪਾਇਆ ਤੁਸੀਂ, ਜਿਹੜਾ ਹੈਗਾ ਜਿਹੜੇ 34 ਮੈਂਬਰੀ ਕਮੇਟੀ ਬਣਾਈ ਹੈ ਜਥੇਦਾਰਾਂ ਦੀ ਨਿਯੁਕਤੀ ਲਈ, ਉਹਦਾ ਇਤਰਾਜ਼ ਹੁਣ ਇਹ ਪੜ੍ਹ ਰਿਹਾ ਸੀ ਮੈਂ ਪੋਸਟ, ਬਾਬਾ ਬਲਜੀਤ ਸਿੰਘ ਜਿਹੜੇ ਦਾਦੂਵਾਲ ਹੈਗੇ ਨੇ, ਉਹਨਾਂ ਨੇ ਉਹਦਾ ਇਤਰਾਜ਼ ਤੇ ਉਠਾਇਆ, ਪਰ ਇਹ ਵਾਲਾ ਨਹੀਂ, ਜੇ ਕਿਤੇ ਉਠਾਇਆ ਹੋਵੇ ਤੇ ਜ਼ਰੂਰ ਸਾਨੂੰ ਪਹੁੰਚਾ ਦਿੱਤਾ ਜਾਵੇ।
ਆ ਨਹੀਂ, ਹਾਂ ਨਹੀਂ, ਬਿਲਕੁਲ ਉਹੀ ਗੱਲ ਹੈ ਜਿਹੜੀ ਆਪਾਂ 34 ਮੈਂਬਰੀ ਕਮੇਟੀ ਬਾਰੇ ਵੀ ਕਿਹਾ ਵੀ ਇਸ ਤਰ੍ਹਾਂ ਦੇ ਪ੍ਰੈਸ਼ਰ ਪੈਣਗੇ, ਹਨਾ, ਵੀ ਫਿਰ ਤੁਸੀਂ ਆਪਣੇ ਆਪ ਹੀ ਕੰਪਰੋਮਾਈਜ਼ ਕਰਨਾ ਸ਼ੁਰੂ ਕਰ ਦਿੰਦੇ ਆ, ਪੰਥ ਤੁਹਾਡੇ ਲਈ ਸੈਕੰਡਰੀ ਹੋ ਜਾਂਦਾ, ਸਰਕਾਰਾਂ ਤੇ ਉਹਨਾਂ ਦੇ ਜਿਹੜੇ ਮੰਤਰੀ, ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਆ ਉਹ ਪ੍ਰਾਇਮਰੀ ਹੋ ਜਾਂਦੇ ਆ।
ਜੀ। ਹੂੰ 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 ਜੀ ਜੀ। ਹੂੰ ਜੀ ਜੀ।
ਸੋ ਇਹੋ ਹੀ ਸੰਕਟ ਆ ਜਿਹੜਾ ਸਿੱਖਾਂ ਦੀ ਰਾਜਨੀਤਿਕ ਤੇ ਧਾਰਮਿਕ ਲੀਡਰਸ਼ਿਪ ਨੂੰ ਲਗਾਤਾਰ ਚੁਣੌਤੀ ਹੈਗੀ ਆ, ਇਹਨੂੰ ਤੋੜਨਾ ਪੈਂਦਾ।
ਹੂੰ
ਇਹ ਜਿਹੜੀਆਂ ਇਹ ਵਲਗਣਾਂ ਨੇ ਇਹ ਆਪਣਾ ਕਹਿ ਸਕਦੇ ਵੀ ਸਿਧਾਂਤਾਂ ਦੇ ਜ਼ੋਰ ਨਾਲ ਤੋੜਨੀਆਂ ਪੈਂਦੀਆਂ।
ਹੂੰ ਜੀ।
ਸੰਤ ਜਰਨੈਲ ਸਿੰਘ ਨੇ ਇਹੀ ਵਲਗਣਾਂ ਤੋੜੀਆਂ ਸੀਗੀਆਂ।
ਹੂੰ ਹੂੰ
ਸੋ ਉਸ ਲੈਵਲ ਤੇ ਜਾ ਕੇ ਜਿਹੜੀਆਂ ਤੋੜਨੀਆਂ ਪੈਂਦੀਆਂ, ਵਰਨਾ ਜਿਹੜਾ ਹੈਗਾ ਵੀ ਸਰਕਾਰਾਂ ਤੁਹਾਨੂੰ ਇਹ ਸਿਸਟਮ ਵਿੱਚ ਹੀ ਖਾ ਜਾਂਦੀਆਂ ਨੇ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਗਿਆਨੀ ਗੁਰਮੁਖ ਸਿੰਘ ਹੁਣਾਂ ਦੀ।
ਜਿਨ੍ਹਾਂ ਨੂੰ ਕਿ ਦੁਬਾਰਾ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਵਜੋਂ ਜਿਹੜੀ ਹੈ ਉਹਨਾਂ ਦੀ ਨਿਯੁਕਤੀ ਹੋਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਦੋਸ਼ ਸਨ ਉਹਨਾਂ ਤੇ ਵੀ ਆਏ ਸਨ, ਪਰ ਉਸ ਤੋਂ ਬਾਅਦ ਵੀ ਉਦੋਂ ਵੀ ਜਿਹੜਾ ਬਕਾਇਦਾ ਕਿਹਾ ਸੀ ਕਿ ਇਹਨਾਂ ਦਾ ਜਾਂ ਜਿਹੜੇ ਹੈਗੇ ਸਿੰਘ ਸਾਹਿਬ ਗੁਰਬਚਨ ਸਿੰਘ ਕਿ ਉਹਨਾਂ ਦਾ ਸੈਟੀਸਫੈਕਟਰੀ ਨਹੀਂ ਹੈਗੇ ਜਵਾਬ, ਤੇ ਪਰ ਉਸ ਤੋਂ ਬਾਅਦ ਜਿਹੜਾ ਕੁਝ ਮਹੀਨਿਆਂ ਬਾਅਦ ਹੀ ਇੱਧਰ ਨੂੰ ਗੱਲ ਚੱਲਣੀ, ਕੀ ਕਹੋਗੇ ਇਸ ਦੇ ਬਾਰੇ?
ਦੇਖੋ, ਚਾਹੇ ਜਵਾਬ ਸੈਟੀਸਫੈਕਟਰੀ ਵੀ ਦੇ ਦਿੱਤੇ ਗਏ ਹੋਣ, ਇਹ ਨੈਤਿਕ ਤੌਰ ਤੇ ਨਹੀਂ ਬਣਦਾ ਵੀ ਗਿਆਨੀ ਗੁਰਮੁਖ ਸਿੰਘ ਨੂੰ ਕਿਸੇ ਵੀ ਤਖਤ ਦਾ ਜਾਂ ਗੁਰਦੁਆਰੇ ਦਾ ਗ੍ਰੰਥੀ ਵੀ ਲਾਇਆ ਜਾਵੇ।
ਹੂੰ ਜੀ।
ਜਿੰਨਾ ਵੱਡਾ ਗੁਨਾਹ ਉਹਨਾਂ ਨੇ ਕੀਤਾ ਹੈਗਾ, ਚਾਹੇ ਉਹ ਸਰਕਾਰੀ ਪ੍ਰੈਸ਼ਰ ਅਧੀਨ ਕਰਿਆ ਜਾਂ ਕਿਸੇ ਅਧੀਨ ਕਰਿਆ, ਹਨਾ, ਉਹਨਾਂ ਨੇ ਐਡਾ ਵੱਡਾ ਗੁਨਾਹ ਕਰਿਆ, ਉਹਨਾਂ ਨੂੰ ਤਾਂ ਆਪ ਹੀ ਪਸ਼ਚਾਤਾਪ ਕਰਨਾ ਚਾਹੀਦਾ ਸੀ ਵੀ ਮੈਂ ਇਸ ਯੋਗ ਨਹੀਂ ਰਿਹਾ, ਹਨਾ, ਮੇਰਾ ਜਿਹੜਾ ਕਰੈਕਟਰ ਆ, ਜਿਹੜਾ ਮੇਰਾ ਚਾਲ ਚੱਲਣ ਆ ਜਾਂ ਜਿਹੜੀ ਮੇਰੀ ਕੰਮ ਕਰਨ ਦੀ ਸਮਰੱਥਾ। ਹੁਣ ਗਿਆਨੀ ਰਘਬੀਰ ਸਿੰਘ ਨੂੰ ਤਾਂ ਇਹ ਕਹਿ ਰਹੇ ਵੀ ਇਹਦੇ ਵਿੱਚ ਕੰਮ ਕਰਨ ਦੀ ਸਮਰੱਥਾ ਨਹੀਂ ਹੈ, ਹਨਾ, ਤੇ ਗਿਆਨੀ ਗੁਰਮੁਖ ਸਿੰਘ ਨੂੰ ਜਿਹਨੇ ਇੰਨਾ ਵੱਡਾ ਗੁਨਾਹ ਕਰਿਆ, ਉਹਨੂੰ ਤੁਸੀਂ ਅਕਾਲ ਤਖਤ ਸਾਹਿਬ ਦਾ ਮੁੜ ਤੋਂ ਹੈੱਡ ਗ੍ਰੰਥੀ ਆ ਜਿਹੜਾ ਉਹ ਲਾ ਦਿੰਦੇ ਹੈਗੇ ਆ।
ਹੂੰ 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 ਹੂੰ
ਉਹਨੂੰ ਸੇਵਾ ਮੁਕਤ ਕਰ ਦੇਣਾ ਚਾਹੀਦਾ ਸੀ। ਉਹਨੂੰ ਕਿਸੇ ਆਮ ਸਧਾਰਨ ਗੁਰਦੁਆਰੇ ਦਾ ਗ੍ਰੰਥੀ ਵੀ ਰਹਿਣ ਦਾ ਹੱਕ ਨਹੀਂ ਹੈਗਾ, ਜਿੰਨਾ ਵੱਡਾ ਉਹਨੇ ਪਾਪ ਆ ਜਿਹੜਾ ਕਰਿਆ।
ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੋਵੇ, ਉਹਨਾਂ ਬੇਅਦਬੀਆਂ ਦੇ ਦੋਸ਼ੀ ਜਿਹੜੇ ਕਿ ਆਪਣੇ ਆਪ ਨੂੰ ਕਹਿੰਦੇ ਆ ਵੀ ਡੇਰਿਆਂ ਦੇ ਮੁਖੀ ਨੇ ਜਾਂ ਕਿਸ ਤਰ੍ਹਾਂ, ਉਹਨਾਂ ਨੂੰ ਫਿਰ ਸਰਕਾਰਾਂ ਦੀ ਮਿਲੀ ਭੁਗਤ ਨਾਲ ਜਿਹੜੀ ਮਾਫੀ ਦਾ ਜਿਹੜਾ ਹੈਗਾ ਹੁਕਮਨਾਮਾ ਜਾਰੀ ਕਰਿਆ ਹੋਵੇ, ਇਹ ਤੋਂ ਵੱਡਾ ਗੁਨਾਹ ਅਜੋਕੇ ਇਤਿਹਾਸ ਵਿੱਚ ਆ ਜਿਹੜਾ ਕੋਈ ਨਹੀਂ ਹੋ ਸਕਦਾ।
ਹੂੰ ਹੂੰ
ਸੋ ਇਹ ਬਹੁਤ ਵੱਡੀ ਗਲਤੀ ਹੈ, ਗੁਨਾਹ ਕਰਿਆ ਹੈਗਾ ਸ਼੍ਰੋਮਣੀ ਕਮੇਟੀ ਨੇ। ਇੱਕ ਪਾਸੇ ਇੱਕ ਕਦਮ ਚੰਗਾ ਚੁੱਕਦੇ ਆ ਵੀ 34 ਮੈਂਬਰੀ ਕਮੇਟੀ ਬਣਾਈ ਆ ਜਥੇਦਾਰਾਂ ਦੀ ਨਿਯੁਕਤੀ ਬਾਰੇ, ਤੇ ਦੂਜਾ ਆਪ ਹੁਦਰੀਆਂ ਤੁਸੀਂ ਹੁਣ ਤੋਂ ਹੀ ਸ਼ੁਰੂ ਕਰਨ ਲੱਗ ਗਏ।
ਹੂੰ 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 ਜੀ।
ਇਹ ਆਪ ਹੁਦਰੀ ਆ। ਜੇ 34 ਮੈਂਬਰੀ ਕਮੇਟੀ ਬਣ ਗਈ, ਉਹ ਤੋਂ ਹੁਣ ਬੇਸ਼ੱਕ ਉਹਨੇ ਹਲੇ ਰਿਪੋਰਟ ਦੇਣੀ ਆ, ਤੁਹਾਡੇ ਕੋਲ ਟੈਕਨੀਕਲ ਹੈਗਾ ਵੀ ਹਲੇ ਜੀ ਬਹੁਤ ਦੇਰ ਲੱਗਣੀ ਆ, ਪਰ ਨੈਤਿਕ ਤੌਰ ਸਿੱਖੀ ਨੈਤਿਕਤਾ ਤੇ ਚੱਲਦੀ ਆ।
ਹੂੰ ਜੀ। ਹੂੰ
ਸਿੱਖੀ ਦੀਆਂ ਕਦਰਾਂ ਕੀਮਤਾਂ ਇੱਕ ਗੁੱਡ ਕਰੈਕਟਰ ਨਾਲ ਜੁੜੀਆਂ ਹੋਈਆਂ ਨੇ। ਜੇ ਉਹ ਕਰੈਕਟਰ ਹੀ ਸਾਡੀਆਂ ਕਾਰਵਾਈਆਂ ਚੋਂ, ਸਾਡੇ ਸ਼ਬਦਾਂ ਚੋਂ ਤੇ ਸਾਡੇ ਭਾਸ਼ਣਾਂ ਚੋਂ ਨਜ਼ਰ ਨਹੀਂ ਆਉਂਦਾ, ਤੇ ਫਿਰ ਸਾਨੂੰ ਸਿੱਖ ਹੋਣ ਦਾ ਮਾਣ ਕਰਨਾ ਜਿਹੜਾ ਉਹ ਗਲਤ ਗੱਲ ਹੈ। ਸੋ ਗਿਆਨੀ ਗੁਰਮੁਖ ਸਿੰਘ ਦੀ ਨਿਯੁਕਤੀ ਬਿਲਕੁਲ ਗਲਤ ਹੈਗੀ ਆ। ਉਹ ਤਾਂ ਮੈਂ ਕਿਹਾ ਹੈਗਾ ਵੀ ਕਿਸੇ ਗੁਰਦੁਆਰੇ ਦਾ ਗ੍ਰੰਥੀ ਲੱਗਣ ਦੀ ਵੀ ਯੋਗਤਾ ਨਹੀਂ ਰੱਖਦਾ, ਅਕਾਲ ਤਖਤ ਦਾ ਹੈੱਡ ਗ੍ਰੰਥੀ ਲਾ ਦੇਣਾ ਬਹੁਤ ਬਹੁਤ ਖਤਰਨਾਕ ਗੱਲ ਹੈ।
ਹੂੰ ਜੀ ਬਿਲਕੁਲ ਜੀ, ਕਿਉਂਕਿ ਬਹੁਤ ਸਾਰੇ ਜਿਹੜੇ ਸਵਾਲ ਫਿਰ ਉੱਠਦੇ ਹੀ ਨੇ ਜਦੋਂ ਇਸ ਤਰ੍ਹਾਂ ਦੀਆਂ ਨਿਯੁਕਤੀਆਂ ਹੋਣ, ਕਿਉਂਕਿ ਕੀ ਫਿਰ ਫੈਸਲੇ ਕਿਤੇ ਹੋਰ ਕੀਤੇ ਜਾਂਦੇ ਨੇ, ਕੀ ਫੈਸਲੇ ਕਿਤੋਂ ਲਿਖੇ ਹੋਏ ਆਉਂਦੇ ਨੇ, ਇਹੋ ਜਿਹੇ ਫਿਰ ਸਵਾਲ ਕਿਤੇ ਨਾ ਕਿਤੇ ਸੰਸਥਾਵਾਂ ਤੇ ਸਵਾਲੀਆ ਚਿੰਨ੍ਹ, ਇਹ ਸਾਰਾ ਕੁਝ ਇਸੇ ਕੜੀ ਦੇ ਵਿੱਚ ਹੀ ਆ ਜਾਂਦਾ ਹੈ ਜਦੋਂ ਇਸ ਤਰ੍ਹਾਂ ਦਾ ਕੋਈ ਨਾ ਕੋਈ ਜਿਹੜਾ ਫੈਸਲਾ ਹੁੰਦਾ ਹੈਗਾ ਹੈ।